ਨੀ ਕੁੜੀਏ, ਆ ਵੇਖ ਲਾ, ਵਾਲਾਂ ਦਾ ਹਾਲ ਵੇਖਿਆ ਈ ਆਪਦੇ? ਮੈਂ ਨੀ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਤੇ ਸਾਡੇ ਹੱਥਾਂ 'ਚ ਵਾਲ ਸੀ ਤੁਹਾਡੇ, ਆਹ ਪੱਟਾਂ ਨੂੰ ਵੱਜਦੇ ਹੁੰਦੇ ਸੀ ਵਾਲ ਤੁਰਦੀ ਜਾਂਦੀ ਦੇ, ਤੇ ਲੋਕੀ ਆਂਹਦੇ ਹੁੰਦੇ ਸੀ, "ਕਿਹੜਾ ਸ਼ੈਂਪੂ ਵਰਤਦੇ ਜੇ?" ਹਾਂ, ਤੇ ਮੈਂ ਨੀ ਹੁਣ ਪਤਾ ਨੀ ਕੀ ਰਵਾਨੀਆਂ, ਨੀ ਕੀ ਸ਼ਬਾਨੀਆਂ, ਕੀ ਕਰਾ ਕਰਾ ਕੇ ਅੰਦਰ ਐਡੇ ਐਡੇ ਪਹਿਲਾਂ 10-10, 12 ਹਜ਼ਾਰ ਰੁਪਈਆ ਉਹਨਾਂ ਨੂੰ ਦਿੰਦੇ, ਤੇ ਵਾਲਾਂ ਦੀ ਤੁਹਾਡੇ ਦੀ ਡੰਡ ਲਹਿ ਗਈ। ਹੈਂ, ਕਰੇਲੇ ਕਰਨੇ ਤੇ ਵਾਲ ਮੈਂ ਮਸਾਂ ਹੀ ਪਰਾਂਦੀਆਂ ਪਾ ਪਾ ਕੇ ਵਧਾਏ ਆ ਤੁਹਾਡੇ, ਤੇ ਆਹ ਵਾਲ ਵੇਖ ਲੈ ਰਹਿ ਗਏ, ਆਹ ਪੱਟਾਂ ਨੂੰ ਜਿਹੜੇ ਵੱਜਦੇ ਹੁੰਦੇ ਸੀ ਉਹ ਵੇਖ ਲੈ ਰਹਿ ਗਏ। ਵੇਖ, ਆਹ ਵੇਖ, ਚਿੜੀਆਂ ਦਾ ਘੋਂਸਲਾ, ਹੈਂ, ਬੂਝੇ ਰਹਿ ਗਏ ਅੰਤਰੇ। ਕਦੀ ਤੂੰ ਖਾਕੀ ਕਰਾ ਲੈਂਦੀ ਆ, ਕਦੀ ਤੂੰ ਮਰੂਨ ਕਰਾ ਲੈਂਦੀ ਆ। ਫੈਸ਼ਨ ਹੀ ਨਹੀਂ ਮੁੱਕਦਾ, ਖਰੇ ਨਵਾਂ ਹੀ ਕੰਮ ਚੱਲ ਪਿਆ ਵਾ। ਵਾਲਾਂ ਨਾਲ ਖੂਬਸੂਰਤੀ ਹੁੰਦੀ ਆ। ਤੁਸੀਂ ਸਮਝਦੀਆਂ ਖਰੇ ਕਟਿੰਗ ਕਰਾ ਲਈ ਤੇ ਲਾਲ ਪੀਲੇ ਕਰਾ ਕੇ ਭੜਕਾ ਦਿੱਤੇ। ਐਡੇ ਸੋਹਣੇ ਵਾਲ, ਹੁਣ ਮੈਂ ਨਹੀਂ, ਮੇਰਾ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਨ ਡਿਆ। ਹੈਂ? ਹੁਣ ਕੀ ਸੱਪ ਸੁੰਘ ਗਿਆ ਵਾ? ਬਸ ਠੀਕ ਆ ਅੱਗੋਂ। ਐਡੇ ਵੇਖ ਲਾ ਕੀ, ਮੈਂ ਨਹੀਂ, ਮੇਰਾ ਤੇ ਮਨ ਹੀ ਖਰਾਬ ਹੋ ਗਿਆ ਵਾਲ ਵੇਖ ਕੇ। 12,000 ਰੁਪਏ ਦਾ ਆਂਹਦੀ ਹਾਂ ਮੈਂ ਇਲਾਜ ਕਰਾਉਣਾ ਵਾ, ਕੈਰਟੀਨ ਕਰਾਉਣੀ ਆ। ਤੇ ਉਹ ਆ ਕੈਰਟੀਨ ਆ, ਹੈਂ? ਹੈਂ? ਮੁਸ਼ਕ ਮਾਰਨ ਡਏ ਵਾਲ, ਹੋਰ ਕੈਮੀਕਲ ਜਿਹਾ ਲਵਾਤਾ ਵਾ। ਖਰੇ ਸ਼ੈਂਪੂ ਵੀ ਅੰਦਰ ਆ 5-5 ਹਜ਼ਾਰ ਵਾਲੇ ਦੱਸ ਦਿੱਤੇ ਆ। ਅਸੀਂ ਤਾਂ ਨੀ ਕਦੇ 5-5 ਦਹੀਂ ਨਾਲ ਸਿਰ ਧੋਤੇ, ਲੱਸੀਆਂ ਨਾਲ।